ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਫਾਜ਼ਿਲਕਾ ਦੇ ਨਜ਼ਦੀਕ, ਜਿੱਥੇ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਸੀ, ਜਿਹੜਾ ਕਿ ਇੱਕ ਮਸ਼ਹੂਰ ਪੁਲ ਸੀਗਾ ਕਾਵਾਂ ਵਾਲਾ, ਉੱਥੋਂ ਇਹ ਸਾਡੇ ਵੀਰ ਨੇ ਜਿਹੜੇ ਅਸੀਂ ਆਪਣੇ ਸੋਸ਼ਲ ਮੀਡੀਆ ਤੇ ਜੋ ਕਿ ਇੱਕ ਵੀਡੀਓ ਵਾਇਰਲ ਕੀਤੀ ਸੀ ਤੂੜੀ ਦੀ ਸੇਵਾ ਵਾਸਤੇ, ਸੋ ਇਹ ਵੀਰ ਉਸ ਵੀਡੀਓ ਦੇ ਜ਼ਰੀਏ ਸਾਡੇ ਨਾਲ ਸੰਪਰਕ ਕਰਕੇ ਪਹੁੰਚੇ ਆ। ਅੱਜ ਇਹ ਇੱਥੇ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਦੇ ਸਹਿਯੋਗ ਨਾਲ ਪਿੰਡ ਚੱਕ ਲਮੋਚੜ ਮੁਰਕਵਾਲਾ ਦੇ ਵਿੱਚ ਜੋ ਕਿ ਲਗਭਗ 15 ਟਰਾਲੀਆਂ ਜਿਹੜੀ ਹੈ ਹੜ੍ਹ ਪੀੜਤਾਂ ਵਾਸਤੇ ਤੂੜੀ ਦੀ ਸੇਵਾ ਕੀਤੀ ਜਾ ਰਹੀ ਸੀਗੀ। ਸੋ ਇਹ ਵੀਰਾਂ ਦਾ ਪਿੰਡ ਹੈਗਾ ਵਾ ਗਲਾਬਾ ਭੈਣੀ, ਜੋ ਕਿ ਕਾਵਾਂ ਵਾਲੇ ਪੁਲ ਤੋਂ ਜਿਹੜਾ ਹੈਗਾ ਵਾ ਅੱਗੇ ਜਾ ਕੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਜੋ ਉੱਥੋਂ ਦੇ ਹਾਲਾਤ ਨੇ, ਉਹ ਕੀ ਹਾਲਾਤ ਨੇ ਉੱਥੋਂ ਦੇ ਤੇ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ, ਇਹ ਕਿੱਥੇ ਰਹਿ ਜਾਂਦਾ ਜੀ ਆਪਣਾ ਪਿੰਡ?
ਅਸੀਂ ਗੁਲਾਬਾ ਤੋਂ ਜੀ।
ਇਹ ਖਾਸ ਕਿਹੜਾ ਪਿੰਡ ਤੁਹਾਡਾ ਮੇਨ?
ਮੇਨ ਗੁਲਾਬਾ ਵੱਲੇ ਸ਼ਾਹ ਠਾੜ।
ਗੁਲਾਬਾ ਵੱਲੇ ਸ਼ਾਹ ਠਾੜ।
ਹਾਂਜੀ, ਹਾਂਜੀ।
ਇਹ ਕਿੱਥੇ ਕੁ ਰਹਿ ਜਾਂਦਾ ਜੀ?
ਇਹ ਜ਼ੀਰੋ ਲਾਈਨ ਤੇ, ਬਾਰਡਰ ਤੇ।
ਬਿਲਕੁਲ ਜ਼ੀਰੋ ਲਾਈਨ ਤੇ ਹੈ।
ਹਾਂਜੀ।
ਠੀਕ ਹੈ, ਤੇ ਇਹ ਫਿਰ ਜਿਹੜਾ ਪੁਲ ਆ ਕਾਵਾਂ ਵਾਲੀ?
ਹਾਂਜੀ, ਉਹ ਥੱਲੇ ਰਹਿ ਜਾਂਦਾ।
ਉਸ ਤੋਂ ਥੱਲੇ ਰਹਿ ਗਿਆ?
ਹਾਂ, ਉਹ ਥੱਲੇ ਆ।
ਠੀਕ ਹੈ, ਕਿੰਨਾ ਕੁ ਉਧਰ ਨੁਕਸਾਨ ਹੋਇਆ ਉਧਰਲੇ ਘਰਾਂ ਦੇ ਵਿੱਚ ਵੀ ਪਾਣੀ ਆ ਗਿਆ ਸੀਗਾ?
ਨੁਕਸਾਨ ਬਹੁਤ ਹੋਇਆ ਜੀ। ਹਾਂਜੀ।
ਕਿੰਨੇ ਕੁ ਘਰਾਂ ਤੱਕ, ਛੱਤਾਂ ਤੱਕ ਲੱਗ ਗਿਆ ਸੀਗਾ ਪਾਣੀ?
ਇਹ ਇਹਨਾਂ ਅੰਦਰ ਹੋ ਗਿਆ ਸੀ ਪਾਣੀ।
ਅੱਛਾ, ਅੰਦਰਾਂ ਤੱਕ ਵੀ ਚਲਾ ਗਿਆ ਸੀਗਾ। ਤੇ ਜ਼ਮੀਨਾਂ ਦਾ ਕਿਵੇਂ ਰਿਹਾ ਜੀ?
ਉਹ 6.5-6 ਫੁੱਟ ਰਹਿ ਗਿਆ ਜੀ।
ਜ਼ਮੀਨਾਂ ਰੁੜ੍ਹ ਗਈਆਂ ਨੇ?
ਹਾਂ, ਲੁੜ੍ਹ ਗਈਆਂ, ਰੇਤ ਪੈ ਗਈ ਆ।
ਅੱਛਾ, ਕਿਤੇ ਉੱਪਰ ਹੋ ਗਈਆਂ, ਕਿਤੇ ਨੀਵੀਆਂ ਹੋ ਗਈਆਂ।
ਹਾਂਜੀ, ਹਾਂਜੀ।
ਤੇ ਉਸ ਟਾਈਮ ਕਿਵੇਂ, ਮਤਲਬ ਕਿ ਸਰਕਾਰ ਵੱਲੋਂ ਜਾਂ ਲੋਕਾਂ ਵੱਲੋਂ ਮਦਦ ਕੀਤੀ ਗਈ ਫੁੱਲ?
ਹਾਂਜੀ, ਹਾਂਜੀ, ਸਰਕਾਰ ਵੱਲੋਂ ਤਾਂ ਮਾੜੀ ਮੋਟੀ ਕੀਤੀ ਸੀ, ਲੋਕਾਂ ਵੱਲੋਂ ਬਹੁਤ ਕੀਤੀ ਗਈ।
ਅੱਛਾ, ਲੋਕਾਂ ਵੱਲੋਂ ਮਦਦ ਹੋਈ ਬਹੁਤ?
ਹਾਂਜੀ, ਬਹੁਤ ਹੋਈ।
ਰਾਸ਼ਨ ਦੀ, ਦਵਾਈ ਦੀ, ਜਿੱਦਾਂ ਹੋਰ ਵੀ ਜੋ ਚੀਜ਼ਾਂ ਦੀ ਲੋੜ ਸੀਗੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਹੁਣ ਜਿਵੇਂ ਹਾਲਾਤ ਅੱਗੇ ਨਾਲੋਂ ਕਿਵੇਂ ਹੈ, ਕੋਈ ਬਦਲੇ ਹਾਲਾਤ ਕੀ ਹੈ ਅੱਗੇ ਨਾਲੋਂ?
ਹਾਲਾਤ ਆਪਣੇ ਜਿਹੜੇ ਸੀ ਕਿਸਾਨ ਹੈ, ਉਹਨਾਂ ਨੇ ਆਪਣੀਆਂ ਫਸਲਾਂ ਸਾਰੀਆਂ ਬਚਾਈਆਂ ਸੀ।
ਅੱਛਾ ਜੀ।
ਹਾਂਜੀ।
ਤੇ ਇਹ ਫਸਲਾਂ ਜਿਹੜੀਆਂ ਬੀਜੀਆਂ ਗਈਆਂ ਨੇ?
ਹਾਂਜੀ, ਹਾਂਜੀ, ਬੀਜੀ ਜਾ ਰਹੀਆਂ ਨੇ।
ਠੀਕ ਹੈ, ਫਸਲਾਂ ਦੀ ਬਿਜਾਈ ਹੋ ਗਈ ਹੈ।
ਹਾਂਜੀ, ਹਾਂਜੀ।
ਤੇ ਜ਼ਿਆਦਾਤਰ ਮਤਲਬ ਕਿ ਘਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਉੱਧਰ?
ਨੁਕਸਾਨ ਤਾਂ ਮੇਰੇ ਬਹੁਤ ਹੋ ਗਏ, ਤੜਾਂ ਤੁੜਾਂ ਲੁੜ੍ਹ ਗਈਆਂ, ਆਪਣੇ ਭਾਂਡਾ ਟਿੰਡਾ ਲੁੜ੍ਹ ਗਿਆ ਸੀ।
ਅੱਛਾ, ਘਰਾਂ ਦੇ ਵਿੱਚੋਂ ਸਮਾਨ ਵੀ ਖਰਾਬ ਹੋ ਗਿਆ ਜ਼ਿਆਦਾ?
ਹਾਂਜੀ।
ਠੀਕ, ਅੱਜ ਵੀ ਪਾਣੀ ਉੱਥੇ ਖੜਾ ਆ?
ਅੱਜ ਨਲਿਆਂ 'ਚ ਖੜਾ ਸੀ ਪਾਣੀ ਜਿਹੜਾ ਨੀਵਾਂ ਥਾਂ ਤੇ, ਬਾਕੀ ਸੁੱਕ ਗਿਆ ਪਾਣੀ।
ਅੱਛਾ, ਬਾਕੀ ਉੱਥੇ ਖੜਾ ਹੋਇਆ।
ਹਾਂਜੀ, ਹਾਂਜੀ।
ਤੇ ਧੜਾਂ ਜਿਹੜੀਆਂ ਰੁੜ੍ਹ ਗਈਆਂ, ਮਤਲਬ ਤੂੜੀ ਸਾਬਤ ਧੜਾਂ ਜਿਵੇਂ?
ਹਾਂ, ਸਾਬਤ ਹੀ ਧੜਾਂ ਲੁੜ੍ਹ ਗਈਆਂ ਸਰ।
ਅੱਛਾ, ਅੱਛਾ, ਠੀਕ ਹੈ। ਤੇ ਜਿਹੜੀਆਂ ਹੁਣ ਉੱਥੇ ਜ਼ਮੀਨਾਂ ਪੱਧਰ ਹੋਣ ਦਾ ਕੰਮ ਚੱਲ ਰਿਹਾ ਹੈ?
ਹਾਂਜੀ, ਚੱਲ ਰਿਹਾ।
ਚੱਲੀ ਜਾਂਦਾ ਕੰਮ?
ਹਾਂਜੀ, ਚੱਲੀ ਜਾਂਦਾ।
ਕੌਣ ਜ਼ਮੀਨਾਂ ਪੱਧਰ ਕਰਨ ਦੇ ਲਈ ਕਿਸਾਨ ਕਰ ਰਹੇ ਆ?
ਇਹ ਕਿਸਾਨ ਆਪਣੇ। ਹਾਂਜੀ, ਹਾਂਜੀ।
ਠੀਕ ਹੈ, ਤੇ ਬਿਜਾਈ ਕੁਛ ਹੋ ਗਈ ਕਣਕ ਦੀ ਕਿ ਨਹੀਂ ਅਜੇ?
ਹਾਂਜੀ, ਥੋੜ੍ਹੀ ਬਹੁਤੀ ਰਹਿ ਗਈ, ਬਾਕੀ ਹੋ ਗਈ।
ਅੱਛਾ, ਥੋੜ੍ਹੀ ਬਹੁਤੀ ਰਹਿ ਗਈ ਹੈ, ਠੀਕ ਹੈ। ਇਹ ਸਭ ਅੱਜ ਵੀਰ ਸਾਡੇ ਕੋਲ ਇੱਥੇ ਪਹੁੰਚੇ ਆ, ਇਹਨਾਂ ਦੇ ਤੂੜੀਆਂ ਸਾਰੀਆਂ ਖਤਮ ਹੋ ਗਈਆਂ ਤੇ ਫਿਰ ਸਾਡੇ ਜੋ ਜਥੇਬੰਦੀ ਵੱਲੋਂ ਹੈ, ਅਸੀਂ ਆਪਣੇ ਵੱਲੋਂ ਇੱਥੋਂ ਪਿੰਡ ਵੱਲੋਂ ਜੋ 15 ਟਰਾਲੀਆਂ ਦੇਣੀਆਂ ਸੀ, ਅੱਜ ਅਸੀਂ ਵੀਰਾਂ ਨੂੰ ਕਾਲ ਤੇ ਕਿਹਾ ਵਾ। ਤੇ ਕਿੰਨੇ ਪਸ਼ੂ ਨੇ ਜੀ ਆਪਣੇ?
ਸਾਡੇ ਪਸ਼ੂ 10 ਹੈ।
10 ਪਸ਼ੂ ਆ, ਠੀਕ ਹੈ। ਬਾਕੀ ਅਚਾਰ ਵਗੈਰਾ ਮਿਲਣ ਡਿਆ ਆ ਤੁਹਾਨੂੰ?
ਅਚਾਰ ਉਹ ਖਤਮ ਹੋ ਗਏ।
ਅੱਛਾ, ਅਚਾਰ ਖਤਮ ਹੋ ਗਿਆ।
ਖਤਮ ਹੋ ਗਿਆ।
ਪਹਿਲਾਂ ਮਿਲਦਾ ਰਿਹਾ।
ਸੋ ਇਹਨਾਂ ਨੂੰ ਅੱਜ ਅਸੀਂ ਇੱਥੇ ਇੱਕ ਟਰਾਲੀ ਇਹ ਭਰ ਕੇ ਲੈ ਚੱਲੇ ਆ। ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਜੇ ਲੋੜ ਹੋਈ ਮਤਲਬ ਕਿ ਇਹਨਾਂ ਨੂੰ, ਤਾਂ ਜਿਵੇਂ ਹੋਰ ਵੀ ਜੇ ਕੋਈ ਸਾਡੇ ਨਾਲ ਸੰਪਰਕ ਕਰੂਗਾ ਤਾਂ ਅਸੀਂ ਇਹਨਾਂ ਭਰਾਵਾਂ ਦੇ ਨਾਲ ਉਹਨਾਂ ਦਾ ਮੇਲ ਕਰਾ ਦਿਆ ਕਰਾਂਗੇ, ਤਾਂ ਕਿ ਮਤਲਬ ਕਿ ਤੂੜੀ ਜਿੰਨੀ ਵੀ ਹੋ ਸਕੇ, ਚਲੋ ਜਿੰਨਾ ਭਰਾਵਾਂ ਨੇ ਸੇਵਾ ਕਰਨੀ ਹੋਈ ਉਹ ਅਸੀਂ ਕਰ ਦਿਆਂਗੇ।
ਠੀਕ। ਹਾਂਜੀ।
ਸੋ ਨਾਲ ਤੁਸੀਂ ਬਾਕੀ ਜਿਹੜਾ ਹੈਗਾ ਉੱਥੋਂ ਦੇ ਮਤਲਬ ਕੀ ਹੈ, ਜਿਹੜੀਆਂ ਹੁਣ ਰੇਤੇ ਦਾ ਕਿਵੇਂ ਚੱਲ ਰਿਹਾ ਜੀ ਕੰਮ?
ਰੇਤ ਚੱਕੀ ਜਾਂਦੇ ਆ।
ਰੇਤ ਕੌਣ ਚੱਕਣ ਡਿਆ ਆ?
ਇਹ ਆਪਣੇ ਜਿਹੜੇ ਜਿੰਨਾ ਲੋੜ ਹੈ ਉਹ ਚਾਈ ਜਾਂਦੇ ਆ ਘਰਾਂ ਵਾਸਤੇ।
ਤੇ ਜਿਹੜੀ ਰੇਤਾ ਦਾ ਪੈਸਾ ਹੈ ਉਹ ਕੌਣ ਲੈ ਰਿਹਾ ਆ?
ਉਹ ਮਾਲਕੀ, ਜਿਹੜਾ ਮਾਲਕ ਹੈ ਉਹ ਲੈ ਰਿਹਾ।
ਅੱਛਾ, ਤੇ ਤੁਹਾਨੂੰ ਜਿਹੜਾ ਕੋਈ ਮੁਆਵਜ਼ਾ ਸਰਕਾਰ ਵੱਲੋਂ ਆਉਣਾ ਸੀ ਤੇ ਕਹਿੰਦੇ ਸੀ ਬੱਕਰੀ ਮਰੀ ਦਾ, ਕੁੱਕੜੀ ਮਰੀ ਦਾ ਤੇ ਹੋਰ ਕਈ ਤਰ੍ਹਾਂ ਦੇ ਮੁਆਵਜ਼ੇ ਸੀਗੇ ਜਿਹੜੇ ਆ, ਉਹ ਕਿਵੇਂ ਅਜੇ ਪਹੁੰਚੇ ਆ ਕੋਈ ਕਿ ਨਹੀਂ?
ਹਾਂਜੀ। ਇਹ ਪੱਕੀਆਂ ਪੈਲੀਆਂ ਤੇ ਪਹੁੰਚੇ, ਕੱਚੀਆਂ ਤੇ ਨਹੀਂ ਪਹੁੰਚੇ।
ਕੱਚੀਆਂ ਪੈਲੀਆਂ ਨੇ। ਫਿਰ ਕੱਚੀਆਂ ਪੈਲੀਆਂ ਦਾ ਕੀ ਹੱਲ?
ਹਾਂਜੀ।
ਕੋਈ ਹੱਲ ਹੈ ਨਹੀਂਗਾ।
ਕੋਈ ਹੱਲ ਨਹੀਂ ਕਰ ਰਹੇ।
ਉਹਨਾਂ ਦੀ ਤਾਂ ਕਿਸਮਤ ਆ, ਲਾਟਰੀ ਹੈ, ਜਿੰਨਾ ਚਿਰ ਉਹਨਾਂ ਫਸਲ ਚੁੱਕ ਲਈ ਜ਼ਮੀਨਾਂ ਵੀ ਰੁੜ ਗਈਆਂ ਹੋਣੀਆਂ ਨੇ।
ਹਾਂ, ਬਸ। ਹਾਂ, ਪੈਲੀਆਂ ਵੀ ਲੁੜ ਗਈਆਂ।
ਤੇ ਹੁਣ ਉਹ ਜ਼ਮੀਨਾਂ ਦਾ ਪਤਾ ਕਿਵੇਂ ਲੱਗੂਗਾ ਜਦੋਂ ਰੇਤਾ ਉੱਪਰ ਆ ਗਏ ਸਾਰੇ, ਤੇ ਨਿਸ਼ਾਨਦੇਹੀ ਕਰਾਉਣੀ ਪੈਣੀ ਸਾਰੀ?
ਉਹ ਵੱਟਾਂ ਪਾਈਆਂ ਹੋਈਆਂ ਨਾ।
ਅੱਛਾ, ਵੱਟਾਂ ਮਤਲਬ ਪਾਈਆਂ ਹੋਈਆਂ ਨੇ ਸਾਰੀਆਂ।
ਹਾਂ। ਹਾਂਜੀ ਹਾਂਜੀ।
ਤੇ ਜਿਹੜੇ ਘਰ ਕਿੰਨੇ ਕੁ ਟੱਠੇ ਆ ਉੱਧਰ?
ਘਰ ਤਾਂ 200 ਮਤਲਬ ਲਗਭਗ ਢਹਿ ਗਿਆ।
200 ਘਰ ਜਿਹੜਾ ਖਤਮ ਹੋ ਗਿਆ ਹੈ, ਉਹਨਾਂ ਦਾ ਫਿਰ ਹੁਣ ਰਹਿ ਕਿੱਥੇ ਰਹੇ ਲੋਕ?
ਹਾਂਜੀ ਹਾਂਜੀ। ਉੱਥੇ ਹੀ ਆਦੇ ਘਰ ਮੈਂ ਰਹਿ ਰਹੇ ਨੇ। ਹਾਂ, ਤਰਪਾਲਾਂ ਤਰਪੂਲਾਂ।
ਤੰਬੂ ਲਾਏ, ਤਰਪਾਲਾਂ ਲਾਈਆਂ ਹੋਈਆਂ ਨੇ।
ਹਾਂ, ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਆ।
ਕੋਈ ਛੱਤਾਂ ਪਾਟ ਗਈਆਂ, ਕੋਈ ਕਮਰੇ ਪਾਟ ਗਏ, ਬਸ ਇਵੇਂ ਬੈਠੇ ਹਾਂ।
ਤੇ ਮਾਲ ਡੰਗਰ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਮਾਲ ਦਾ ਤਾਂ ਬਹੁਤ ਹੀ ਹੋ ਗਿਆ ਨੁਕਸਾਨ।
ਮਾਲ ਡੰਗਰ ਦਾ ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਸੜਾ ਦੁੜਾ ਸਭ ਲੁੜ ਗਈ।
ਕਿੰਨੇ ਸਾਲਾਂ ਬਾਅਦ ਇਹ ਪਾਣੀ ਆਇਆ ਇੱਥੇ ਆਪਣੇ?
ਇਹ 2023 ਵਿੱਚ ਆਇਆ ਸੀ, ਹੁਣ 2025 ਚ ਫਿਰ ਆਇਆ।
ਅੱਛਾ, 2023 ਚ ਵੀ ਮਾਰ ਪੈ ਗਈ ਸੀਗੀ, ਉਦੋਂ ਵੀ ਨੁਕਸਾਨ ਹੋਇਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਦੋਂ ਦਾ ਨੁਕਸਾਨ ਦੀ ਜਿਹੜੀ ਆ ਭਰਪਾਈ ਹੋਈ ਕਿ ਨਹੀਂ?
ਉਦੋਂ ਵੀ ਹੋਇਆ ਸੀ ਨੁਕਸਾਨ, ਸਾਡਾ ਬਹੁਤ ਹੋਇਆ ਸੀ ਨੁਕਸਾਨ।
ਅੱਛਾ,
ਹਾਂਜੀ। ਮੁਆਵਜ਼ਾ ਫਿਰ ਵੀ ਨਹੀਂ ਸਰਕਾਰ ਨੇ ਦਿੱਤਾ ਕੱਚੀਆਂ ਪੈਲੀਆਂ ਦਾ, ਹੁਣ ਵੀ ਨਹੀਂ ਦੇ ਰਹੇ ਨੇ।
ਹੁਣ ਵੀ ਨਹੀਂ ਮਿਲ ਰਿਹਾ ਹੈਗਾ।
ਹਾਂਜੀ ਹਾਂਜੀ।
ਦੋਸਤੋ, ਬੜੀ ਔਖੀ ਗੱਲ ਹੈ ਜਿਹੜਾ ਵਾਰ-ਵਾਰ ਇਹਨਾਂ ਵਿਚਾਰਿਆਂ ਦਾ ਤੁਸੀਂ ਵੇਖ ਸਕਦੇ ਹੋ ਮਤਲਬ ਕਿ ਇੰਨੀ।
ਆੜ੍ਹਤੀਆਂ ਦੇ ਕਰਜ਼ੇ ਜਿਹੜੇ ਹੈ ਨਾ, ਤੈਨੂੰ ਪਤਾ ਚੜ੍ਹੀ ਜਾ ਰਹੇ ਨੇ, ਆੜ੍ਹਤੀਆਂ ਦੇ ਕਰਜ਼ੇ ਚੜ੍ਹੇ ਜਾ ਰਹੇ ਨੇ।
ਹਾਂਜੀ, ਅੱਛਾ, ਆੜ੍ਹਤੀਆਂ ਦੇ ਕਹਿੰਦੇ ਆ ਵੀ ਕਰਜ਼ੇ ਚੜ੍ਹੇ ਜਾ ਰਹੇ ਆ ਤੇ ਔਖਾ ਹੀ ਆ ਵੈਸੇ ਤਾਂ, ਮਤਲਬ ਮਾਰ ਜਿਹੜੀ ਹੜ੍ਹਾਂ ਦੀ ਪਈ ਹੈ, ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਆ। ਸੋ ਜਿੰਨੇ ਵੀ ਭਰਾ ਜੇ ਭਾਈ, ਜੇ ਕੋਈ ਸੇਵਾ ਕਰਨੀ ਚਾਹੁੰਦਾ ਆ ਤੂੜੀ ਦੀ, ਫੀਡ ਦੀ, ਚਾਰੇ ਦੀ ਜਾਂ ਹੋਰ ਵੀ ਕੋਈ ਮਾਲੀ ਸਹਾਇਤਾ ਮਦਦ ਇਹਨਾਂ ਦੀ ਕਰਨਾ ਚਾਹੁੰਦਾ ਆ, ਸੋ ਤੁਸੀਂ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਹੈ, ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਜਿਹੜੇ ਵੀ ਲੋੜਵੰਦ ਭਰਾ ਨੇ ਉਹਨਾਂ ਨੂੰ ਜਿੰਨੀ ਕੁ ਜ਼ਰੂਰਤ ਹੋਇਆ ਕਰੂਗੀ ਉਹ ਹਿਸਾਬ ਦੇ ਨਾਲ ਉਹਨਾਂ ਤੱਕ ਜਿਹੜਾ ਵਾ ਤੁਹਾਡੀ ਜੋ ਵੀ ਹੈ ਸੇਵਾ ਪਾਣੀ ਹੈ ਉਹ ਅਸੀਂ ਪਹੁੰਚਾਉਣ ਦੇ ਵਿੱਚ ਤੁਹਾਡਾ ਸਹਿਯੋਗ ਕਰਾਂਗੇ।
ਗੁੜੀਆ ਦੀ ਕੀ ਸ਼ਾਦੀ ਕੀਤੀ ਗਈ ਨਾ, ਉਹ ਵੀ ਕਹਿ ਸਕੇ। ਹਾਂ
ਸੋ ਅੱਜ ਇਹਨਾਂ ਭਰਾਵਾਂ ਨੂੰ ਇਸ ਤੋਂ ਇਲਾਵਾ ਹੋਰ ਵੀ। ਹਾਂਜੀ,
ਹਾਂ, ਗੁੜੀਆ ਦੀ ਸ਼ਾਦੀ ਕੀਤੀ ਸੀ, ਮਤਲਬ ਗਰੋਵਰਾਂ ਦਿੱਤਾ ਸੀ ਸਮਾਨ, ਬਾਕੀ ਸਹਾਇਤਾ ਨਹੀਂ ਹੋਈ।
ਅੱਛਾ,
ਹਾਂਜੀ। ਉਹ ਸਮਾਨ ਦਿੱਤਾ, ਬਾਕੀ ਮਤਲਬ ਪੈਲੀ ਰੱਖ ਕੇ ਗਹਿਣੇ ਉਹ ਮੈਂ ਮਤਲਬ ਵਿਆਹ ਕੁੜੀ ਦਾ ਕੀਤਾ ਸੀ।
ਅੱਛਾ ਅੱਛਾ।
ਹਾਂਜੀ।
ਔਖਾ ਹੀ ਹੈ ਫਿਰ ਤਾਂ।
ਹਾਂਜੀ, ਔਖਾ ਹੀ ਹੈ।
ਕਈਆਂ ਬਾਕੀ ਵੀ ਹੋਰ ਕਈ ਕਈ ਹੈ। ਤੁਹਾਡੇ ਕੋਲ ਜ਼ਮੀਨ ਹੈਗੀ ਆਪਦੇ ਕੋਲ?
ਹਾਂਜੀ, ਹੈਗੀ ਪੈਲੀ, 1.25 ਕਿੱਲਾ ਗਹਿਣੇ ਰੱਖਿਆ ਹੋਇਆ।
ਅੱਛਾ, 1.25 ਕਿੱਲਾ ਜ਼ਮੀਨ ਹੈ।
ਹਾਂਜੀ, ਨਹੀਂ ਨਹੀਂ, ਹੋਵੇ ਤਾਂ 2.5 ਕਿੱਲੇ ਤੇ 1.25 ਕਿੱਲਾ ਗਹਿਣਾ ਇਸ ਟਾਈਮ।
ਅੱਛਾ, 1.25 ਕਿੱਲਾ ਗਹਿਣੇ। ਤੇ ਤੁਹਾਡੇ ਕੋਲੇ ਪੱਕੀ ਕਿੰਨੀ ਤੇ ਕੱਚੀ ਕਿੰਨੀ ਹੈ?
ਹਾਂਜੀ, ਸਾਰੀ ਕੱਚੀ ਹੈ।
ਅੱਛਾ, ਕੱਚੀ ਵੀ ਗਹਿਣੇ ਰੱਖੀ ਹੋਈ ਹੈ।
ਹਾਂਜੀ ਹਾਂਜੀ।
ਅੱਛਾ, ਠੀਕ ਹੈ।
ਹਾਂ, ਗੁੜੀਆ ਦੀ ਸ਼ਾਦੀ ਕੀਤੀ ਹੈ, ਮਤਲਬ ਕੋਈ ਸਹਾਇਤਾ ਨਹੀਂ ਕਿਸੇ ਕੀਤੀ, ਨਾ ਸਰਕਾਰ ਨੇ ਕੀਤੀ ਨਾ।
ਅੱਛਾ ਅੱਛਾ।
ਹਾਂਜੀ।
ਪੈਲੀ ਗਹਿਣੇ ਰੱਖ ਕੇ ਕੁੜੀਆਂ ਦਾ ਵਿਆਹ ਕੀਤਾ ਹੈ।
ਹਾਂਜੀ, ਪੈਲੀ ਰੱਖ ਕੇ। ਹਾਂਜੀ ਹਾਂਜੀ।
ਹੁਣ ਹੀ ਕੀਤਾ, ਮਹੀਨਾ ਹੋ ਗਿਆ।
ਅੱਛਾ ਅੱਛਾ।
ਅਮੀਨਾ ਵਿਆਹ।
ਤੇ ਤੁਸੀਂ ਜਿਹੜਾ ਇੱਥੇ ਆਪਣੇ ਰਵਿੰਦਰ ਸਿੰਘ ਆਵਲਾ ਨੇ ਕੱਲ 216 ਕੁੜੀਆਂ ਦਾ ਕੀਤਾ ਵਿਆਹ, ਉਹਦੇ ਵਿੱਚ ਨਾਂ ਨਹੀਂ ਲਿਖਾਇਆ ਹੈਗਾ?
ਉਹ ਅਸੀਂ ਵਿਆਹ ਪਹਿਲਾਂ ਰੱਖਿਆ ਸੀ ਨਾ, ਤਾਂ ਕਰਕੇ ਕੈਂਸਲ ਨਹੀਂ ਕਰ ਸਕਦੇ ਸੀ।
ਅੱਛਾ ਅੱਛਾ, ਪਹਿਲਾ ਵਿਆਹ ਪੱਕਾ ਕੀਤਾ ਹੋਇਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਕਿ ਸਾਇਆ ਬੱਧਿਆ ਹੁੰਦਾ ਜਿਹੜਾ, ਸਾਇਆ ਨਹੀਂ ਤੋੜ ਸਕਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਪਹਿਲਾਂ ਕੀਤਾ ਇਹ ਤੁਹਾਨੂੰ।
ਹਾਂ, 7 ਤਰੀਕ ਦਾ ਸੀ।
ਅੱਛਾ ਅੱਛਾ। ਇਹ ਵੀ ਚਲੋ ਜਿਵੇਂ ਵੀ ਰਲ ਮਿਲ ਕੇ, ਬਾਕੀ ਹੋਰ ਵੀ ਜਿੱਥੋਂ ਕਿਤੋਂ ਪਾਸਿਓਂ ਵੀ ਤੁਹਾਡੇ ਪਿੰਡਾਂ ਲਈ ਮਦਦ ਪਹੁੰਚ ਰਹੀ ਹੋਣੀ ਆ।
ਬਾਕੀ ਮਦਦ ਜਿਹੜੀ ਪਹੁੰਚ ਰਹੀ ਹੈ, ਜਿਹੜੀ ਰਾਸ਼ਨ ਪਾਣੀ, ਤੇ ਵਿਆਹ ਵਾਸਤੇ ਆਪਾਂ ਨੂੰ ਕੋਈ ਮਿਲਿਆ ਨਹੀਂ ਆਪਾਂ ਨੂੰ।
ਠੀਕ ਹੈ। ਅੱਛਾ, ਰਾਸ਼ਨ ਪਾਣੀ ਦੀ ਹੋ ਰਹੀ ਮਦਦ।
ਹਾਂਜੀ ਹਾਂਜੀ।
ਚਲੋ ਜਿਵੇਂ ਵੀ ਆ, ਮਤਲਬ ਹੋਣਾ ਚਾਹੀਦਾ ਆ ਜਿੰਨੇ ਜੋਗੇ ਵੀ ਇਹ ਸਾਰਾ।
ਬਹੁਤ ਗਰੁੱਪਾਂ 'ਚ ਬਹੁਤ ਪਾਇਆ ਸੀ ਅਸੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਇਹਨਾਂ ਨੇ ਮਤਲਬ ਕੀ ਹੈ ਕੁੜੀਆਂ ਦੀ ਵਿਚਾਰੀ ਦੀ ਵਿਆਹ ਵੀ ਜਿਹੜਾ ਪੈਲੀ ਗਹਿਣੇ ਰੱਖ ਕੇ ਕੀਤਾ ਆ। ਸੋ ਜੇ ਕੋਈ ਚਾਹੁੰਦਾ ਭਰਾ ਇਹਨਾਂ ਦੀ ਸੇਵਾ ਕਰਨੀ ਤਾਂ ਜ਼ਰੂਰ ਭਾਈ ਕਰੋ, ਜਿੰਨੇ ਵੀ ਕੋਈ ਆਪਣੇ ਕੋਲੋਂ ਪੁੰਨਦਾਨ ਕਰਨਾ ਚਾਹੁੰਦਾ ਕਰ ਸਕਦੇ ਹੋ।
ਨੰਬਰ 97799।
ਸੋ ਤੁਸੀਂ ਕੋਈ ਆਦਾ ਨੰਬਰ ਬੋਲ ਦਿਓ ਜੀ ਵੀਡੀਓ ਦੇ ਵਿੱਚ, ਕੋਈ ਵੀ ਤੁਹਾਡੇ ਨਾਲ ਸੰਪਰਕ ਕਰਨਾ ਕਰ ਸਕਦੇ ਆ।
ਹਾਂਜੀ, 97799।
ਬਾਕੀ ਅਸੀਂ ਵੀ ਆਪਦੇ ਵੱਲੋਂ ਵੀ ਤੁਹਾਡੇ ਨਾਲ ਕਰਵਾ। ਕੀ ਨਾਂ ਕੀ ਤੁਹਾਡਾ ਜੀ?
ਹਰਬੰਸ ਜੀ।
ਹਰਬੰਸ। ਪੂਰਾ ਆਪਣਾ ਨਾਮ, ਪਿੰਡ ਦਾ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਹਰਬੰਸ ਵੱਲੇ ਸ਼ਾਹ ਠਾੜ ਗੁਲਾਬਾ, 97799 81148।
9779981148।
ਹਾਂਜੀ ਹਾਂਜੀ।
ਸੋ ਇਹ ਨੰਬਰ ਹੈ ਜੀ ਇਹ ਹੜ੍ਹ ਪੀੜਤ ਕਿਸਾਨ ਦਾ।
ਹਾਂ, ਕੋਈ ਵੀ ਭਰਾ ਸੇਵਾ ਕਰਨਾ ਚਾਹੁੰਦਾ।
ਸੋ ਜੇ ਕੋਈ ਸਿੱਧੀ ਵੀ ਭਾਈ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਇਹਨਾਂ ਨਾਲ ਮਦਦ ਕਰੋ ਜਾ ਕੇ ਇਹਨਾਂ ਦੀ, ਜਿੰਨੇ ਜੋਗੇ ਵੀ ਜੇ ਤੁਸੀਂ ਜੋ ਵੀ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ। ਹਾਂਜੀ।
ਸੋ ਇੱਥੇ ਸਾਡੇ ਕੋਲ ਪਹੁੰਚੇ ਸੀਗੇ ਤੇ ਅਸੀਂ ਆਪਣੇ ਵੱਲੋਂ, ਜਥੇਬੰਦੀ ਵੱਲੋਂ ਜਿੰਨੇ ਸੀਗੀ ਅਸੀਂ ਸੇਵਾ ਇਹਨਾਂ ਦੀ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।